ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਕਹਿਣ ਲੱਗੇ ਜਿਸ ਪਰਮਾਤਮਾ ਨੇ ਵੇਖ ਤੈਨੂੰ ਕੀ ਸੈਂ ਤੇ ਕੀ ਬਣਾ ਦਿੱਤਾ। ਜਿਨ ਕੀਤਾ ਮਾਟੀ ਤੇ ਰਤਨ, ਗਰਭ ਮੈਂ ਰਾਖਿਆ ਜਿਨ ਕਰ ਜਤਨ। ਜਿਨ ਦੀਨੀ ਸ਼ੋਭਾ ਵਡਿਆਈ, ਜਿਸ ਪ੍ਰਸਾਦ ਨਵੈ ਨਿਧ ਪਾਈ। ਜਿਨ ਕੀਤਾ ਬੇਸੁਰਤ ਤੇ ਸੁਰਤਾ, ਜਿਨ ਕੀਤਾ ਮੂੜ ਤੇ ਬਕਤਾ। ਉਹ ਪਰਮਾਤਮਾ ਜਿਹਦੀਆਂ ਏਡੀਆਂ ਵੱਡੀਆਂ ਦਾਤਾਂ ਨੇ, ਜਦੋਂ ਗੁਰੂ ਦੀ ਕਿਰਪਾ ਗੁਰ ਪ੍ਰਸਾਦ ਸਾਡੇ ਜੀਵਨ ਵਿੱਚ ਆਉਂਦਾ ਹੈ। ਵੈਸੇ ਗੁਰੂ ਗ੍ਰੰਥ ਸਾਹਿਬ ਦੀ ਆਰੰਭਤਾ ਵੀ ਗੁਰ ਪ੍ਰਸਾਦ ਤੋਂ ਹੈ ਤੇ ਸਮੁੱਚੀ ਬਾਣੀ ਦੇ ਵਿੱਚ ਸਤਿਗੁਰਾਂ ਨੇ ਇਸੇ ਪ੍ਰਸਾਦ ਦਾ ਜ਼ਿਕਰ ਕੀਤਾ ਹੈ। ਕਿਤੇ ਕਿਹਾ, ਕਹੈ ਨਾਨਕ ਗੁਰ ਪ੍ਰਸਾਦੀ ਸਹਿਜ ਉਪਜੈ ਇਹ ਸਹਿਸਾ ਇਵ ਜਾਏ। ਕਹੈ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ ਲਿਵ ਲਾਗੀ ਤਿਨੀ ਵਿੱਚੇ ਮਾਇਆ ਪਾਇਆ। ਤੇ ਅਖੀਰ ਤੇ ਜਾ ਕੇ ਵੀ ਫਿਰ ਕਿਹਾ, ਜੇ ਮਾਲਕ ਤੇਰਾ ਤਰਸ ਹੋ ਜੇ, ਤਰਸ ਪਿਆ ਮਿਹਰਾਮਤ ਹੋਈ ਸਤਿਗੁਰ ਸੱਜਣ ਮਿਲਿਆ। ਸਮੁੱਚੀ ਬਾਣੀ ਦੇ ਵਿੱਚ ਕਿਰਪਾ ਦਾ, ਪ੍ਰਸਾਦ ਦਾ, ਮਾਲਕ ਦੇ ਨਦਰੇ ਕਰਮ ਦਾ, ਪ੍ਰਭੂ ਦੀ ਮਿਹਰਾਮਤ ਬਖਸ਼ਿਸ਼ ਦਾ ਜ਼ਿਕਰ ਕੀਤਾ। ਤੇ ਸਾਨੂੰ ਬਾਰਾਂ ਮਾਹ ਦੇ ਆਰੰਭ ਵਿੱਚ ਵੀ ਸਮਝਾਇਆ, ਕਿਰਤ ਕਰਮ ਕੇ ਵਿਛੜੇ। ਕਹਿੰਦੇ ਅਸੀਂ ਆਪਣੀ ਕਿਰਤ ਕਰਕੇ, ਆਪਣੇ ਕਰਮਾਂ ਕਰਕੇ, ਆਪਣੇ ਸੰਸਕਾਰਾਂ ਕਰਕੇ ਪ੍ਰਮਾਤਮਾ ਤੋਂ ਵਿਛੜੇ ਹਾਂ। ਜਿਵੇਂ ਕੋਈ ਮਾਂ-ਬਾਪ ਨਹੀਂ ਚਾਹੁੰਦਾ ਮੇਰੇ ਬੱਚੇ ਮੇਰੇ ਤੋਂ ਦੂਰ ਹੋਣ, ਪਰ ਕਈ ਵਾਰ ਬੱਚੇ ਦੂਰ ਹੋ ਜਾਂਦੇ ਨੇ, ਪਰ ਪਰਮਾਤਮਾ ਤੋਂ ਅਸੀਂ ਵਿਛੜੇ ਨਹੀਂ ਰਹਿਣਾ। ਅਸੀਂ ਆਪਣੇ ਸੰਸਕਾਰਾਂ ਕਰਕੇ ਵਿਛੜੇ ਹਾਂ, ਪਰ ਜੇ ਉਹਦਾ ਨਦਰੇ ਕਰਮ ਹੋ ਜੇ, ਉਹ ਆਪਣੀ ਕਿਰਪਾ ਕਰਦੇ ਤੇ ਸਾਨੂੰ ਵਿਛੜਿਆਂ ਨੂੰ ਆਪਣੇ ਨਾਲ ਮੇਲ ਲੈਂਦਾ। ਇਹ ਅੱਜ ਦੇ ਨਹੀਂ ਵਿਛੜੇ, ਸ਼ਾਹੋਂ ਵਿਛੜਿਆ ਵਣਜਾਰਾ। ਪਤਾ ਨਹੀਂ ਰੱਬ ਰੂਪੀ ਸ਼ਾਹ ਤੋਂ ਜੀਵ ਰੂਪੀ ਵਣਜਾਰਾ ਕਦੋਂ ਦਾ ਵਿਛੜਿਆ ਹੋਇਆ। ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਵੋਂ ਹਮ ਆਏ। ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕੰਮ ਉਪਾਏ। ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਨਾ ਵੀ ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਸ ਤੋਂ ਪਹਿਲੀ ਪੌੜੀ ਪਤਾ ਕਿਹੜੀ ਹੈ? ਸਾਡੀ ਸਤਿਗੁਰੂ ਜੀ ਨੇ ਅਵਸਥਾ ਦਾ ਜ਼ਿਕਰ ਕੀਤਾ ਵੀ ਇਹ ਅਰਦਾਸ ਕਿਉਂ ਕਰਨੀ ਪਈ? ਇਸ ਕਰਕੇ ਕਿ ਸੰਗ ਸਹਾਈ ਸੋ ਆਵੈ ਨਾ ਚੀਤ, ਜੋ ਬੈਰਾਈ ਤਾਂ ਸਿਉ ਪ੍ਰੀਤ। ਬਲੂਆ ਕੇ ਗ੍ਰਹਿ ਭੀਤਰ ਵਸੈ, ਅਨੰਦ ਕੇਲ ਮਾਇਆ ਰੰਗ ਰਚੈ। ਦ੍ਰਿੜ ਕਰ ਮਾਨੈ ਮਨੈ ਪ੍ਰਤੀਤ, ਕਾਲ ਨਾ ਆਵੈ ਮੂੜੇ ਚੀਤ। ਬੈਰ ਬਰੋਧ ਕਾਮ ਕ੍ਰੋਧ ਮੋਹ ਝੂਠ ਵਿਕਾਰ ਮਹਾ ਲੋਭ ਧਰੋ, ਇਹ ਆਹੂ ਜੁਗਤ ਬਿਹਾਨੇ ਕਈ ਜਨਮ। ਆਹ ਕੁਝ ਕਰਦਿਆਂ ਕਈ ਜਨਮ ਬਤੀਤ ਹੋ ਗਏ ਤੇ ਹੁਣ ਨਾਨਕ ਰਾਖ ਲੇਹੋ ਆਪਨ ਕਰ ਕਰਮ। ਹੁਣ ਤੂੰ ਆਪਣਾ ਨਦਰ ਕਰਮੇ ਕਰਕੇ ਸਾਨੂੰ ਰੱਖ ਲੈ, ਸਾਨੂੰ ਬਚਾ ਲੈ, ਕਿਉਂਕਿ ਕੇਵਲ ਮਿੰਟ ਸਕਿੰਟ ਘੜੀਆਂ ਪਲ ਮਹੀਨੇ ਸਦੀਆਂ ਜੋਗੀ ਬਤੀਤ ਨਹੀਂ ਹੋਏ, ਕੇਵਲ ਸਾਲ ਹੀ ਬਤੀਤ ਨਹੀਂ ਹੋਇਆ।
ਅਸੀਂ ਤਾਂ ਕਈ ਜਨਮ ਜਿਹੜੇ ਆ ਉਹ ਵੇਖ ਚੁੱਕੇ ਆ, ਕਈ ਜਨਮ ਸਾਡੇ ਬਤੀਤ ਹੋ ਗਏ ਨੇ, ਕੇਵਲ ਸਾਲ ਹੀ ਬਤੀਤ ਨਹੀਂ ਹੋਇਆ ਵੀ ਕੱਲ੍ਹ ਨੂੰ ਨਵਾਂ ਸਾਲ ਚੜ੍ਹਨਾ ਹੈ। ਹਰ ਵਾਰੀ ਸਾਨੂੰ ਨਵਾਂ ਜਨਮ ਮਿਲਦਾ ਤੇ ਇਹ ਆਹੂ ਜੁਗਤ ਇਹ ਕੁਝ ਕਰਦਿਆਂ, ਇਹ ਆਹੂ ਜੁਗਤ ਬਿਹਾਨੇ ਕਈ ਜਨਮ, ਨਾਨਕ ਰਾਖ ਲਿਓ ਆਪਨ ਕਰ ਕਰਮ। ਤੇ ਫਿਰ ਅੱਗੇ ਪੌੜੀ ਸ਼ੁਰੂ ਹੁੰਦੀ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ, ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕਹਿੰਦੇ ਗੁਰ ਪ੍ਰਸਾਦ ਮੇਰਾ ਮਨ ਵਸਿਆ, ਗੁਰੂ ਦੀ ਕਿਰਪਾ ਨਾਲ ਉਹ ਪਰਮਾਤਮਾ ਮੇਰੇ ਮਨ ਵਿੱਚ ਵਸ ਗਿਆ। ਜੋ ਮੰਗੋ ਸੋ ਪਾਵੋ ਰੇ। ਕਹਿੰਦੇ ਮੈਂ ਜੋ ਕੁਝ ਉਹਦੇ ਤੋਂ ਮੰਗਦਾ ਹਾਂ ਮੈਂ ਉਹੀ ਕੁਝ ਪਾਉਂਦਾ ਹਾਂ, ਮੈਨੂੰ ਉਹਦੀ ਪ੍ਰਾਪਤੀ ਹੋ ਜਾਂਦੀ ਹੈ। ਮਾਨ ਮੰਗੋ ਤਾਣ ਮੰਗੋ ਧਨ ਲਖਮੀ ਸੁਤ ਤੇ। ਇੱਥੇ ਤੱਕ ਕਿ ਚਾਰ ਪਦਾਰਥ ਅਸ਼ਟ ਮਹਾ ਸਿੱਧ, ਕਾਮ ਧੇਨ ਪਾਰ ਜਾਤ ਹਰ ਹਰ ਰੁੱਖ, ਨਾਨਕ ਸ਼ਰਨ ਗਹੀ ਸੁਖ ਸਾਗਰ, ਜਨਮ ਮਰਨ ਫਿਰ ਗਰਭ ਨ ਤੁਖ। ਪਰਮਾਤਮਾ ਤੋਂ ਜੋ ਕੁਝ ਵੀ ਮੰਗੀਏ ਸਭੇ ਥੋਕ ਪ੍ਰਾਪਤੇ, ਜੇ ਆਵੈ ਇੱਕ ਹੱਥ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕਹਿੰਦੇ ਜੋ ਵੀ ਉਹਦੇ ਤੋਂ ਮੰਗੀਏ ਉਹ ਪਰਮਾਤਮਾ ਉਹੀ ਸਾਡੀ ਝੋਲੀ ਵਿੱਚ ਪਾਉਂਦਾ, ਸਾਡੇ ਤੇ ਬਖਸ਼ਿਸ਼ਾਂ ਕਰਦਾ। ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ, ਨਾਮ ਰੰਗ ਇਹ ਮਨ ਤ੍ਰਿਪਤਾਨੋ, ਬਹੁਰ ਨ ਕਤਹੂ ਧਾਮੋ ਰੇ। ਕਹਿੰਦੇ ਜਦੋਂ ਪਰਮੇਸ਼ਰ ਦੇ ਨਾਮ ਰੂਪੀ ਰੰਗ ਵਿੱਚ ਮੇਰਾ ਇਹ ਮਨ ਜੁੜ ਗਿਆ ਤੇ ਮਨ ਤ੍ਰਿਪਤ ਹੋ ਗਿਆ, ਮਨ ਦੀਆਂ ਸਾਰੀਆਂ ਭੁੱਖਾਂ ਮਿਟ ਗਈਆਂ, ਕਿਉਂਕਿ ਭੁੱਖਿਆਂ ਭੁੱਖ ਨਾ ਉਤਰੈ, ਗੱਲੀਂ ਭੁੱਖ ਨਾ ਜਾਏ, ਨਾਨਕ ਭੁੱਖਾ ਤਾਂ ਰੱਜੈ ਜਾਂ ਗੁਣ ਕੈ ਗੁਣੀ ਸਮਾਏ। ਸਾਚੇ ਨਾਮ ਕੀ ਲਾਗੈ ਭੂਖ, ਦੁਨਿਆਵੀ ਭੁੱਖ ਲੱਗੇ ਤੇ ਭੁੱਖ ਵੱਧਦੀ ਐ, ਦੁੱਖ ਲੱਗਦੇ ਨੇ, ਕਿਉਂਕਿ ਜਦੋਂ ਵੀ ਭੁੱਖ ਦੀ ਤ੍ਰਿਪਤੀ ਲਈ ਮਨੁੱਖ ਪਦਾਰਥਾਂ ਨੂੰ ਭੋਗਦਾ ਤੇ ਹਰ ਭੋਗ ਇਹਦੀ ਜ਼ਿੰਦਗੀ ਵਿੱਚ ਰੋਗ ਬਣ ਜਾਂਦਾ ਹੈ। ਪਰ ਜਿਹਨੂੰ ਸੱਚੇ ਨਾਮ ਦੀ ਭੁੱਖ ਲੱਗ ਜੇ, ਆਪਾਂ ਗੁਰੂ ਕੇ ਕੀਰਤਨੀਆਂ ਤੋਂ ਸੁਣ ਰਹੇ ਸੀ, ਸਾਚੇ ਨਾਮ ਕੀ ਲਾਗੈ ਭੂਖ, ਉਤ ਭੂਖੈ ਖਾਏ ਚਲੀਐ ਦੁੱਖ। ਇੱਕ ਭੁੱਖ ਦੁੱਖ ਨੂੰ ਜਨਮ ਦਿੰਦੀ ਤੇ ਇੱਕ ਭੁੱਖ ਉਹ ਜਿਹੜੀ ਜਿਹਦੇ ਨਾਲ ਦੁੱਖ ਨਿਵਰਤ ਹੁੰਦੇ ਨੇ। ਹੁਣ ਰੰਗ ਸ਼ਬਦ ਜਿਹੜਾ ਨਾ ਬਾਣੀ ਵਿੱਚ ਘੱਟ ਤੋਂ ਘੱਟ ਤਿੰਨ ਰੂਪਾਂ ਦੇ ਵਿੱਚ ਤਾਂ ਆਇਆ, ਵੱਧ ਵੀ ਆਇਆ, ਕੋਈ ਦਾਅਵਾ ਨਹੀਂ ਇਹਦਾ। ਇੱਕ ਤਾਂ ਰੰਗ ਦਾ ਅਰਥ ਹੈ ਜਿਵੇਂ ਆਪਾਂ ਰੰਗ ਵੇਖਦੇ ਹਾਂ, ਨੀਲਾ, ਪੀਲਾ, ਕਾਲਾ, ਚਿੱਟਾ। ਇੱਕ ਰੰਗ ਦਾ ਮਤਲਬ ਹੁੰਦਾ ਬਰਕਤਾਂ। ਜਦੋਂ ਕੋਈ ਸਾਨੂੰ ਪੁੱਛੇ ਵੀ ਕਿਵੇਂ ਹੋ ਤੇ ਆਪਾਂ ਕਹਿੰਦੇ ਮਾਲਕ ਨੇ ਰੰਗ ਲਾਏ ਆ। ਰੰਗ ਦਾ ਮਤਲਬ ਇਹ ਨਹੀਂ ਵੀ ਮਾਲਕ ਨੇ ਬੁਰਸ਼ ਫੜਿਆ, ਕਿਸੇ ਨੂੰ ਨੀਲਾ ਰੰਗ ਫੇਰਤਾ, ਕਿਸੇ ਨੂੰ ਪੀਲਾ ਰੰਗ ਫੇਰਤਾ। ਰੰਗ ਲਾਏ ਦਾ ਮਤਲਬ ਵੀ ਬਰਕਤਾਂ ਮਾਲਕ ਦੀਆਂ, ਬੜੇ ਉਹਨੇ ਸਾਡੇ ਤੇ ਨਜ਼ਰੇ ਕਰਮ, ਬੜੀ ਮਿਹਰਾਮਤ ਕੀਤੀ, ਉਹਨੇ ਰੰਗ ਲਾਏ ਹੋਏ ਨੇ, ਰੰਗ ਲੱਗੇ ਆ ਸਾਡੇ ਜੀਵਨ ਵਿੱਚ। ਇੱਕ ਰੰਗ ਦਾ ਮਤਲਬ ਹੁੰਦਾ ਪਿਆਰ।
ਤੇ ਇਸ ਰੰਗ ਦੀ ਇੰਨੀ ਮਹਾਨਤਾ ਹੈ ਵੀ ਜਿਹੜੀ ਮੈਲ ਤੀਰਥਾਂ ਤੇ ਵੀ ਜਾ ਕੇ ਨਾ ਉਤਰੇ। ਗੁਰੂ ਨਾਨਕ ਸਾਹਿਬ ਜੀ ਨੇ ਫਿਰ ਜੁਗਤੀ ਦੱਸੀ ਹੈ, ਭਰੀਐ ਮਤ ਪਾਪਾਂ ਕੈ ਸੰਗ ਉਹ ਧੋਪੈ ਨਾਵੈ ਕੈ ਰੰਗ। ਕਹਿੰਦੇ ਤੂੰ ਨਾਮ ਦੇ ਪ੍ਰੇਮ ਵਿੱਚ, ਪ੍ਰੇਮ ਦੇ ਰੰਗ ਵਿੱਚ ਜੁੜ ਤੇ ਫਿਰ ਤੇਰੀ ਉਹ ਮੈਲ ਵੀ ਉਤਰ ਜਾਵੇਗੀ। ਜੇ ਪੁੱਛਿਆ ਸਤਿਗੁਰੂ ਜੀ ਸਭ ਤੋਂ ਵੱਡਾ ਸੂਰਮਾ ਕਿਹੜਾ, ਤੇ ਸਾਹਿਬ ਕਹਿੰਦੇ ਜਿਹਨੂੰ ਪਰਮਾਤਮਾ ਦਾ ਨਾਮ ਰੰਗ ਲੱਗ ਗਿਆ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ। ਜਿਹਨੂੰ ਇਹ ਰੰਗ ਲੱਗ ਜਾਵੇ, ਸਭ ਕਹਿੰਦੇ ਸੁਵਸਤ ਵਿਵਸਥਾ ਹਰ ਕੀ ਸੇਵਾ, ਮਧਿਅੰਤ ਪ੍ਰਭ ਜਾਪਣ, ਨਾਨਕ ਰੰਗ ਲੱਗਾ ਪਰਮੇਸ਼ਰ ਬਹੁੜ ਜਨਮ ਨਾ ਛਾਪਣ। ਇੱਕ ਦੁਨੀਆ ਦੇ ਰੰਗ ਨੇ, ਉਹ ਕਸੁੰਭ ਦੀ ਤਰ੍ਹਾਂ ਨੇ, ਵੇਖਣ ਨੂੰ ਬੜੇ ਗੂੜੇ ਲੱਗਦੇ ਨੇ, ਪਰ ਭਗਤ ਰਵਿਦਾਸ ਜੀ ਨੇ ਨਿਰਣਾ ਦਿੱਤਾ ਹੈ, ਜੈਸਾ ਰੰਗ ਕਸੁੰਭ ਦਾ ਤੈਸਾ ਇਹ ਸੰਸਾਰ, ਮੇਰਾ ਰਮਈਆ ਰੰਗ ਮਜੀਠ ਕਾ ਕਉ ਰਵਿਦਾਸ ਚਮਾਰ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜਦੋਂ ਭਾਰਤ ਦੇ ਲੋਕਾਂ ਵੱਲ ਵੇਖਿਆ ਕਿ ਇੱਥੋਂ ਦੇ ਲੋਕ ਕੁਝ ਤਿਉਹਾਰ ਤੇ ਐਸੇ ਨੇ ਜਿਹੜੇ ਕਿਸੇ ਰੁੱਤ ਨਾਲ ਸੰਬੰਧਿਤ ਨੇ, ਲੋਕ ਉਹ ਤਿਉਹਾਰ ਮਨਾਉਂਦੇ ਨੇ। ਕੁਝ ਤਿਉਹਾਰ ਐਸੇ ਸਨ ਜਿਨ੍ਹਾਂ ਦਾ ਵਰਨ ਜਾਤੀ ਵਰਨ ਵੰਡ ਨਾਲ ਸੰਬੰਧ ਸੀਗਾ, ਲੋਕ ਉਹ ਤਿਉਹਾਰ ਮਨਾਉਂਦੇ ਸਨ। ਕੁਝ ਤਿਉਹਾਰ ਐਸੇ ਸਨ ਜਿਨ੍ਹਾਂ ਦਾ ਸੰਬੰਧ ਦੰਦ ਕਥਾਵਾਂ ਨਾਲ, ਮਿਥਿਹਾਸ ਨਾਲ, ਇਤਿਹਾਸ ਨਾਲ ਜੁੜਿਆ ਹੋਵੇ। ਪਰ ਹੋਲੀ ਇੱਕ ਐਸਾ ਤਿਉਹਾਰ ਸੀ ਜਿਹੜਾ ਬਸੰਤ ਰੁੱਤ ਦਾ ਵੀ ਤਿਉਹਾਰ ਹੈ, ਜਿਹਦਾ ਮਾਨੋ ਇੱਕ ਮਿਥਿਹਾਸਕ ਸਾਖੀ ਭਗਤ ਪ੍ਰਹਲਾਦ ਤੇ ਹਰਨਾਕਸ਼ ਨਾਲ ਵੀ ਜੁੜੀ ਹੋਈ ਹੈ, ਤੇ ਜਿਹਦਾ ਸੰਬੰਧ ਜਦੋਂ ਵੇਖੋਗੇ ਤੇ ਵਰਨ ਵੰਡ ਦੇ ਨਾਲ ਵੀ ਹੈ, ਕਿਉਂਕਿ ਬਿਪਰਵਾਦੀ ਸੋਚ ਨੇ ਜਿੱਥੇ ਮਨੁੱਖਤਾ ਨੂੰ ਚਾਰ ਵਰਨਾਂ ਵਿੱਚ ਵੰਡਿਆ ਸੀ, ਉੱਥੇ ਮਨੁੱਖਤਾ ਨੂੰ ਚਾਰ ਆਸ਼ਰਮ ਦਿੱਤੇ ਤੇ ਇਸੇ ਤਰ੍ਹਾਂ ਇਹ ਚਾਰ ਤਿਉਹਾਰ ਵੀ ਵੰਡ ਦਿੱਤੇ। ਬ੍ਰਾਹਮਣ ਨੇ ਆਪਣੇ ਲਈ ਛਾਵਣੀ, ਕਸ਼ੱਤਰੀਆਂ ਲਈ ਦੁਸ਼ਹਿਰਾ, ਵੈਸਾਂ ਲਈ ਦੀਵਾਲੀ ਤੇ ਜਿਹੜੇ ਸ਼ੂਦਰ ਗਰੀਬ ਸਨ ਉਹਨਾਂ ਨੂੰ ਹੋਲੀ ਦਾ ਤਿਉਹਾਰ ਦੇ ਦਿੱਤਾ। ਤੇ ਫਿਰ ਤਿਉਹਾਰ ਦੀ ਅਸਲੀਅਤ ਤੋਂ ਬਹੁਤ ਦੂਰ ਹੋ ਗਏ, ਕਿਉਂਕਿ ਅਸਲੀਅਤ ਤਾਂ ਇਹ ਸੀ ਵੀ ਜਦੋਂ ਵੀ ਭਗਤ ਪ੍ਰਹਲਾਦ ਵਰਗੀ ਦ੍ਰਿੜਤਾ ਤੁਹਾਡੇ ਜੀਵਨ ਵਿੱਚ ਆਵੇਗੀ ਤੇ ਹਰਨਾਕਸ਼ ਹਾਰੇਗਾ। ਪਰ ਬਿਪਰਵਾਦੀ ਸੋਚ ਨੇ ਸੋਚਿਆ ਵੀ ਅਸੀਂ ਤਾਂ ਲੋਕਾਂ ਨੂੰ ਗੁੰਮਰਾਹ ਕਰਨ ਲਈ ਕਿਹਾ ਵੀ ਰਾਜੇ ਵਿੱਚ ਭਗਵਾਨ ਦੀ ਅੰਸ਼ ਹੁੰਦੀ ਹੈ, ਤੇ ਰਾਜੇ ਨੂੰ ਕਿਹਾ ਸੀ ਵੀ ਤੇਰਾ ਰਾਜ ਭਾਗ ਤਾਂ ਚੱਲਣ ਦੇਵਾਂਗੇ ਜੇ ਤੂੰ ਬਿਪਰ ਦੀ ਰਾਖੀ ਕਰੇਗਾ, ਭਾਵੇਂ ਸ਼ੰਬੂਕ ਰਿਸ਼ੀ ਦਾ ਕਤਲ ਵੀ ਕਰਨਾ ਕਿਉਂ ਨਾ ਪਵੇ। ਹੁਣ ਜਦੋਂ ਇਹ ਵੇਖਿਆ ਕਿ ਪ੍ਰਹਲਾਦ ਬਿਰਤੀ ਜਿੱਤੀ ਹੈ, ਰਾਜ ਬਿਰਤੀ ਹਾਰੀ ਹੈ, ਉਹਨਾਂ ਨੇ ਇਸ ਗੱਲ ਨੂੰ ਛੁਪਾਉਣ ਵਾਸਤੇ ਇਹ ਤਿਉਹਾਰ ਜਿਹੜਾ ਸੱਚ ਦੀ ਜਿੱਤ ਤੇ ਝੂਠ ਦੀ ਹਾਰ, ਬਦੀ ਦੀ ਹਾਰ ਤੇ ਨੇਕੀ ਦੀ ਜਿੱਤ, ਜਿੱਥੇ ਪ੍ਰਹਲਾਦ ਜਿੱਤਿਆ ਤੇ ਹਰਨਾਕਸ਼ ਹਾਰਿਆ, ਲੋਕਾਂ ਨੂੰ ਖਰੂਦ ਕਰਨ, ਇੱਕ ਦੂਸਰੇ ਤੇ ਰੰਗ ਸੁੱਟਣ, ਕੂੜਾ ਕਰਕਟ ਸੁੱਟਣ, ਗੰਦ ਸੁੱਟਣ ਤੱਕ ਹੀ ਸੀਮਤ ਕਰ ਦਿੱਤਾ। ਕਈ ਤਰ੍ਹਾਂ ਦੀ ਹੋਲੀ, ਨਵਾਬਾਂ ਦੀ ਹੋਲੀ, ਲੱਠ ਮਾਰ ਹੋਲੀ, ਡੱਫਾਂ ਦੀ ਹੋਲੀ, ਤੁਰੇ ਜਾਂਦਿਆਂ ਦੇ ਸ਼ਮਕਾਂ ਮਾਰਨ ਵਾਲੀ ਹੋਲੀ, ਇੱਥੇ ਤੱਕ ਕਿ ਇੱਕ ਦੂਜੇ ਤੇ ਰੰਗ ਸੁੱਟਦਿਆਂ ਭਾਵੇਂ ਉਹਨਾਂ ਨੂੰ ਕੋਈ ਬੇਪਤ ਵੀ ਕਰਦੇ, ਪਰ ਢੋਲ ਵਜਾ ਵਜਾ ਕੇ ਕਹੀ ਜਾਣਾ ਵੀ ਹੋਲੀ ਹੈ, ਵੀ ਹੋਲੀ ਹੈ, ਹੋਲੀ ਦੇ ਨਾਂ ਤੇ ਸਭ ਕੁਝ। ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਜਦੋਂ ਸਾਨੂੰ ਹੋਲਾ ਮਹੱਲਾ ਬਖਸ਼ਿਸ਼ ਕੀਤਾ ਤੇ ਕਵੀ ਸ਼ਮੇਰ ਸਿੰਘ ਜੀ ਲਿਖਦੇ ਨੇ ਕਿ ਖਾਲਸੇ ਨੂੰ ਐਸੇ ਬਖਸ਼ਿਸ਼ ਰੂਪੀ ਰੰਗ ਦੇ ਵਿੱਚ ਰੰਗ ਦਿੱਤਾ ਤੇ ਨਾਲੇ ਇਹ ਬਚਨ ਕਹੇ, ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਚਨ ਅਮੋਲਾ। ਆਪਣੇ ਆਪ ਦੇ ਵਿੱਚ ਹੋਲਾ ਮਹੱਲਾ ਚੜ੍ਹਦੀ ਕਲਾ ਦਾ ਬੜਾ ਧੜੱਲੇਦਾਰ ਸ਼ਬਦ ਹੈ। ਜਿਵੇਂ ਬਰਸ਼ੀ ਤੋਂ ਬਰਸ਼ਾ, ਦੇਗ ਤੋਂ ਦੇਗਾ, ਤੇਗ ਤੋਂ ਤੇਗਾ, ਦਾੜ੍ਹੀ ਨੂੰ ਦਾੜਾ, ਮੁੱਛਾਂ ਨੂੰ ਮੁਸ਼ਹਿਰਾ, ਇੱਕ ਬਾਂਹ ਵਾਲੇ ਨੂੰ ਲੱਖ ਬਾਹਾ, ਇੱਕ ਅੱਖ ਵਾਲੇ ਨੂੰ ਲੱਖ ਨੇਤਰਾ, ਇੱਕ ਨੂੰ ਸਵਾ ਲੱਖ, ਛੋਲਿਆਂ ਨੂੰ ਬਦਾਮ। ਜਦੋਂ ਅਹਿਮਦ ਸ਼ਾਹ ਅਬਦਾਲੀ ਤੇ ਨਾਦਰ ਸ਼ਾਹ ਦੁਰਾਨੀ ਆਉਂਦੇ ਸਨ, ਉਹ ਲਾਹੌਰ ਦੇ ਗਵਰਨਰ ਨੂੰ ਪਹਿਲਾਂ ਪੁੱਛਦੇ ਸੀ ਵੀ ਅਸੀਂ ਅੱਗੇ ਚੱਲੇ ਹਾਂ ਦਿੱਲੀ ਤੱਕ, ਦਿੱਲੀ ਤੋਂ ਗਾਂਹ ਵੀ ਜਾਣਾ ਹੈ, ਤੇ ਦੱਸੋ ਅੱਗੇ ਕੌਣ ਹੈ? ਤੇ ਉਹ ਪਤਾ ਕੀ ਕਹਿੰਦੇ? ਕਹਿੰਦੇ ਵੀ ਕੋਈ ਗੱਲ ਨਹੀਂ, ਫਿਕਰ ਨਾ ਕਰੋ, ਅੱਗੇ ਤੇ ਪਕੌੜੀ ਮੱਲ ਤੇ ਜਲੇਬੀ ਰਾਮ ਹੀ ਹੈ। ਪਰ ਜਦੋਂ ਉਹ ਵੇਖਦੇ ਵੀ ਸੱਚੀ ਮੁੱਚੀ ਇਹਨਾਂ ਨੂੰ ਤੇ ਅਸੀਂ ਅੱਗੇ ਲਾ ਲਿਆ, ਜਦੋਂ ਪੂਰੀ ਲੁੱਟ ਖਸੁੱਟ ਕਰਕੇ ਉਹ ਵਾਪਸ ਜਾਂਦੇ ਤੇ ਉਧਰੋਂ ਖਾਲਸਾ ਫੌਜ ਫਿਰ ਇਹਨਾਂ ਤੇ ਧਾਵਾ ਬੋਲਦੀ। ਅਕਾਲ ਕਾ ਨਾਰਾ ਮਾਰਾ ਤਬ gurugobind ਸਿੰਘ ਕੇ ਗਾਜੀ ਸਿੰਘੋਂ ਨੇ ਭੈਭੀਤ ਹੋਈ ਅਰ ਕਾਂਪ ਉਠੀ ਜੋ ਮਾਨਮਤੀ ਤੁਰਕਾਨੀ ਥੀ। punjab ਕੇ ਬੋਲੇ ਸ਼ਾਹਦ ਹੈਂ ਜਿਸਮੇਂ ਲਟਕ ਰਹੀ ਲੀਰੇਂ, ਉਸ ਭਾਗ ਰਹੇ ਦੁਰਾਨੀ ਕੀ ਸਲਵਾਰ ਜਹਾਂ ਉਲਝਾਨੀ ਥੀ। ਪਠਾਣੀ ਲਿਬਾਸ ਉਹ ਸਲਵਾਰਾਂ ਪਹਿਨਦੇ ਸਨ ਤੇ ਭੱਜੇ ਜਾਂਦੇ ਦੁਰਾਨੀਆਂ ਤੇ ਅਬਦਾਲੀਆਂ ਦੀਆਂ ਪੁਸ਼ਾਕਾਂ ਕੰਡੇਦਾਰ ਝਾੜੀਆਂ ਵਿੱਚ ਅੜ ਕੇ ਜਿੱਥੇ ਲੀਰਾਂ ਲਟਕਦੀਆਂ, ਉਹ ਮੂੰਹ ਬੋਲੀ ਸ਼ਾਦੀ ਭਰਦੀਆਂ, ਗਵਾਹੀ ਭਰਦੀਆਂ ਕਿ ਕਭੀ ਨਾਦਰ ਤੁਝਸੇ ਡਰਤਾ ਥਾ, ਅਬਦਾਲੀ ਵੀ ਖਮ ਖਾਤਾ ਥਾ। ਨਾਦਰ ਤੇ ਅਬਦਾਲੀ ਲਾਹੌਰ ਰੁਕਦੇ, ਕਹਿੰਦੇ ਵੀ ਤੁਸੀਂ ਤੇ ਕਿਹਾ ਅੱਗੇ ਪਕੌੜੀ ਮੱਲ ਤੇ ਜਲੇਬੀ ਰਾਮ ਹੈ, ਇੱਥੇ ਤੇ ਸਰਦਾਰ ਬਘੇਲ ਸਿੰਘ, ਧਰਤੀ ਧਕੇਲ ਸਿੰਘ, ਸਰਦਾਰ ਜੱਸਾ ਸਿੰਘ ਆਹਲੂਵਾਲੀਆ, ਸਰਦਾਰ ਜੱਸਾ ਸਿੰਘ ਰਾਮਗੜੀਆ, ਸਰਦਾਰ ਜੈ ਸਿੰਘ ਕਨ੍ਹਈਆ, ਸ਼ੇਰੇ punjab ਮਹਾਰਾਜਾ ਰਣਜੀਤ ਸਿੰਘ ਦਾ ਦਾਦਾ ਸਰਦਾਰ ਚੜ੍ਹਤ ਸਿੰਘ, ਇਹ ਕੌਣ ਨੇ? ਤੇ ਉਦੋਂ ਫਿਰ ਜ਼ਕਰੀਆ ਖਾਨ ਨੇ ਕਿਹਾ ਸੀ, ਇਹ ਉਹ ਨੇ ਮੁਰਸ਼ਿਦ ਜਿਨ ਕਾ ਵਲੀ ਭਇਓ ਹੈ, ਇਨਕੋ ਆਬੇ ਹਯਾਤ ਦਿਓ ਹੈ।
ਇਹ ਉਹ ਨੇ ਜਿਹੜੇ ਗੰਗ ਜਮਨ ਕੇ ਨਿਕਟ ਨਾ ਜਾਵੈ, ਆਪਣੇ ਗੁਰ ਕੇ ਸਰਵਰ ਨਾਵੈ। ਸ਼ਬਦ ਚੌਂਕੀ ਗੁਰ ਆਪਣੇ ਕੀ ਕਰੈ, ਸੋ ਮਰਨ ਤੇ ਨੈਕ ਨਾ ਡਰੈ। ਇਹਨਾਂ ਨੂੰ ਇੰਨਾ ਵਿਸ਼ਵਾਸ ਹੈ ਕਿ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ। ਇਹ ਗੁਰੂ ਦੇ ਸ਼ਬਦ ਦੀ ਚੌਂਕੀ ਭਰਦੇ ਨੇ, ਕਿਸੇ ਹੋਰ ਚੌਂਕੀ ਵਿੱਚ ਵਿਸ਼ਵਾਸ ਨਹੀਂ ਰੱਖਦੇ, ਜ਼ਕਰੀਆ ਖਾਨ ਨੇ ਕਿਹਾ। ਹੁਣ ਜਿਹੜੇ ਖਾਲਸਾਈ ਬੋਲੇ ਸਨ, ਬੜੇ ਧੜੱਲੇਦਾਰ, ਬੜੀ ਚੜ੍ਹਦੀ ਕਲਾ ਵਾਲੇ, ਤੇ ਹੋਲੇ ਮਹੱਲੇ ਬਾਰੇ ਕਿਸੇ ਕਵੀ ਨੇ ਲਿਖਿਆ, ਕਹਿਣ ਲੱਗਾ, ਬਰਸ਼ਾ ਢਾਲ ਕਟਾਰਾ ਤੇਗਾ ਕੜਛਾ ਦੇਗਾ ਗੋਲਾ ਹੈ, ਛਕਾ ਪ੍ਰਸਾਦ ਸਜਾ ਦਸਤਾਰਾ ਅਰ ਕਰ ਦੋਨਾ ਟੋਲਾ ਹੈ, ਸੁਭੱਟ ਸੁਚਾਲਾ ਅਰ ਲੱਖ ਬਾਹਾ ਕਲਗਾ ਸਿੰਘ ਸਚੋਲਾ ਹੈ, ਅਪਰ ਮਸ਼ਹਿਰਾ ਦਾੜਾ ਜੈਸੇ ਤੈਸਾ ਬੋਲਾ ਹੋਲਾ ਹੈ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਐਸੇ ਖਾਲਸਾਈ ਰੰਗ ਦੇ ਵਿੱਚ ਰੰਗ ਦਿੱਤਾ ਕਿ ਉਹ ਰੰਗ ਸੱਚਮੁੱਚ ਵੀਰ ਰਸ ਦਾ ਪ੍ਰਤੀਕ ਬਣ ਗਿਆ, ਅਣਖ ਤੇ ਗੈਰਤ ਦਾ ਪ੍ਰਤੀਕ ਬਣ ਗਿਆ। ਤੇ ਸਤਿਗੁਰੂ ਜੀ ਜਦੋਂ ਵੀ ਹੋਲੇ ਮਹੱਲੇ ਦਾ ਨਕਸ਼ਾ ਸੰਸਾਰ ਦੇ ਸਾਹਮਣੇ ਪੇਸ਼ ਕਰਦੇ ਤੇ ਵੇਖੋ ਉਹਦਾ ਬਦਲ ਦਿੱਤਾ ਸਤਿਗੁਰਾਂ ਨੇ। ਸਾਹਿਬ ਕਹਿੰਦੇ, ਬਾਨ ਚੱਲੇ ਤੇ ਕੁੰਕਮ ਮਾਨੋ ਮੂਠ ਗਲਾਲ ਕੀ ਸਾਂਗ ਪਰਹਾਰੀ। ਕਹਿੰਦੇ ਜਿਹੜੇ ਸੂਰਬੀਰਾਂ ਦੇ ਹੱਥਾਂ ਵਿੱਚ ਤੀਰ ਕਮਾਨ ਨੇ, ਜਦੋਂ ਕਮਾਨ ਤੇ ਚਿਲੇ ਤੇ ਚੜ੍ਹਾ ਕੇ ਤੀਰ ਚਲਾਏ ਜਾਂਦੇ ਨੇ, ਇਹ ਮਾਨੋ ਜਿਵੇਂ ਕਿਤੇ ਸੰਧੂਰੀ ਰੰਗ ਦੀਆਂ ਮੁੱਠਾਂ ਭਰ ਭਰ ਕੇ ਉਹਦਾ ਛਿੜਕਾਅ ਕੀਤਾ ਜਾਂਦਾ ਹੋਵੇ। ਵੀ ਸਿੱਖ ਨੇ ਆ ਰੰਗ ਨਹੀਂ ਸੁੱਟਣੇ ਇੱਕ ਦੂਸਰੇ ਤੇ, ਸਿੱਖ ਨੇ ਜੰਗਾਂ ਜੁੱਧਾਂ ਦਾ ਅਭਿਆਸ ਕਰਨਾ। ਤੇ ਸਿੱਖ ਜਦੋਂ ਮਾਨੋ ਅਣਖ ਤੇ ਗੈਰਤ ਦਾ ਪ੍ਰਤੀਕ ਜਿਹੜੇ ਬਾਹਰੋਂ ਹਮਲਾਵਰ ਆਉਂਦੇ ਨੇ, ਉਹ ਆਣ ਕੇ ਅਣਖਾਂ ਨੂੰ ਚੈਲੰਜ ਕਰਦੇ ਨੇ, ਉਹਨਾਂ ਦੀਆਂ ਛਾਤੀਆਂ ਵਿੰਨ੍ਹਣ ਵਾਸਤੇ ਤੀਰ ਚਲਾਉਂਦੇ ਨੇ। ਅਸਲ ਵਿੱਚ ਇਹ ਸੰਧੂਰੀ ਰੰਗ ਦੀਆਂ ਮੁੱਠਾਂ ਨੇ। ਬਾਨ ਚੱਲੇ ਤੇ ਕੁੰਕਮ ਮਾਨੋ ਮੂਠ ਗਲਾਲ ਕੀ ਸਾਂਗ ਪਰਹਾਰੀ। ਸਾਂਗ ਕਹਿੰਦੇ ਨੇ ਬਰਸ਼ੇ ਨੂੰ, ਤੇ ਬਰਸ਼ਾ ਜਿਹੜੇ ਤਿੰਨ ਤਰ੍ਹਾਂ ਦੇ ਸ਼ਸਤਰ ਨੇ ਨਾ, ਮੁਕਤ, ਅਮੁਕਤ ਤੇ ਇੱਕ ਉਹ ਨੇ ਜਿਨ੍ਹਾਂ ਨੂੰ ਆਪਾਂ ਇਹ ਕਹਿੰਦੇ ਆ ਕਿ ਇਹ ਮੁਕਤ ਅਮੁਕਤ ਇਕੱਠੇ ਹੀ ਨੇ। ਮੁਕਤ ਉਹ ਨੇ ਜਿਹੜੇ ਹੱਥੋਂ ਛੱਡ ਕੇ ਚਲਾਏ ਜਾਣ, ਅਮੁਕਤ ਉਹ ਜਿਹੜੇ ਹੱਥ ਵਿੱਚ ਪਕੜ ਕੇ ਚਲਾਏ ਜਾਣ, ਤੇ ਮੁਕਤ ਅਮੁਕਤ ਉਹ ਜਿਹੜੇ ਹੱਥੋਂ ਛੱਡ ਕੇ ਵੀ ਚਲਾਏ ਜਾਣ ਤੇ ਹੱਥ ਵਿੱਚ ਪਕੜ ਕੇ ਵੀ ਚਲਾਏ ਜਾਣ। ਜਿਹੜਾ ਬਰਸ਼ਾ ਹੈ ਨਾ, ਉਹ ਹੱਥ ਵਿੱਚ ਪਕੜ ਕੇ ਵੀ ਚਲਾਇਆ ਜਾਂਦਾ ਤੇ ਜਦੋਂ ਦੁਸ਼ਮਣ ਦੂਰ ਹੋਵੇ ਫਿਰ ਹੱਥੋਂ ਛੱਡ ਕੇ ਵੀ ਚਲਾਇਆ ਜਾਂਦਾ। ਖਾਲਸਾਈ ਕਿਹੋ ਜਿਹਾ ਹੋਲਾ ਹੈ ਵੀ ਉਹ ਗੁਲਾਲ ਦੀਆਂ ਮੁੱਠਾਂ ਸੁੱਟਦੇ ਸਨ, ਪਰ ਇੱਧਰ ਮੂਠ ਗਲਾਲ ਕੀ ਸਾਂਗ ਪਰਹਾਰੀ। ਇਹ ਖਾਲਸਾਈ ਜਾਹੋ ਜਲਾਲ ਦਾ ਪ੍ਰਤੀਕ ਹੱਥਾਂ ਵਿੱਚੋਂ ਨੇਜਾ ਛੱਡਿਆ ਜਾਂਦਾ ਹੈ। ਤੇ ਅੱਗੇ ਸਤਿਗੁਰੂ ਜੀ ਨੇ ਜ਼ਿਕਰ ਕੀਤਾ, ਢਾਲ ਮੰਨੋ ਡੱਫ ਮਾਲ ਬਣੀ। ਜਿਹੜੀਆਂ ਹੱਥਾਂ ਵਿੱਚ ਢਾਲਾਂ ਪਕੜੀਆਂ ਨੇ, ਇਹ ਮਾਨੋ ਇਵੇਂ ਨੇ ਜਿਵੇਂ ਡੱਫਾਂ ਦੀ ਹੋਲੀ ਹੋਵੇ। ਹੱਥ ਨਾਲ ਬੰਦੂਕ ਛੁੱਟੇ ਪਚਕਾਰੀ।
ਵੀ ਉਹ ਤਾਂ ਹੋਲੀ ਮਨਾਉਂਦੇ ਨੇ, ਪਿਚਕਾਰੀਆਂ ਵਿੱਚ ਰੰਗ ਭਰ ਭਰ ਕੇ ਦੂਜਿਆਂ ਦੇ ਕੱਪੜੇ ਲਬੇੜੀ ਜਾਂਦੇ ਨੇ, ਪਰ ਖਾਲਸਾ ਦੇਸ਼ ਕੌਮ ਨੂੰ ਆਜ਼ਾਦ ਕਰਨ ਲਈ ਜਿਹੜਾ ਸ਼ਸਤਰ ਵਿਦਿਆ ਦਾ ਅਭਿਆਸ ਕਰਦਾ ਹੈ, ਹੱਥ ਵਿੱਚ ਬੰਦੂਕ ਪਕੜ ਕੇ ਜਿਹੜੀਆਂ ਗੋਲੀਆਂ ਚੱਲਦੀਆਂ ਨੇ, ਬੰਦੂਕਾਂ ਮਾਨੋ ਪਿਚਕਾਰੀਆਂ ਨੇ, ਤੇ ਬੰਦੂਕਾਂ ਵਿੱਚੋਂ ਨਿਕਲਣ ਵਾਲੀਆਂ ਗੋਲੀਆਂ ਜਿਹੜੀਆਂ ਨੇ ਇਵੇਂ ਜਿਵੇਂ ਪਿਚਕਾਰੀਆਂ ਵਿੱਚੋਂ ਰੰਗ ਨਿਕਲਦਾ ਹੋਵੇ। ਬਾਣ ਚੱਲੇ ਤੇ ਕੁੰਕਮ ਮਾਨੋ ਮੂਠ ਗਲਾਲ ਕੀ ਸਾਂਗ ਪਰਹਾਰੀ, ਢਾਲ ਮਨੋ ਡਫ ਮਾਲ ਬਣੀ ਹੱਥ ਨਾਲ ਬੰਦੂਕ ਛੁੱਟੇ ਪਿਚਕਾਰੀ, ਸਰੌਨ ਭਰੇ ਪਟ ਬੀਰਨ ਕੇ ਉਪਮਾ ਜਨ ਘੋਰ ਕੇ ਕੇਸਰ ਡਾਰੀ। ਜਦੋਂ ਦੋਵੇਂ ਪਾਸੇ ਸਤਿਗੁਰੂ ਜੀ ਮਸਨੂਈ ਯੁੱਧ, ਬਨਾਵਟੀ ਯੁੱਧ, ਦੋ ਜਥੇ ਬਣਾਉਂਦੇ, ਇੱਕ ਨੂੰ ਕਬਜ਼ਾ ਕਰਾਉਂਦੇ, ਦੂਜੇ ਨੂੰ ਕਹਿੰਦੇ ਕਬਜ਼ਾ ਛਟਾਉਣਾ ਹੈ। ਤੇ ਇਵੇਂ ਜਦੋਂ ਚੜ੍ਹਦੀ ਕਲਾ ਦਾ ਪ੍ਰਤੀਕ ਜੰਗਾਂ ਯੁੱਧਾਂ ਦਾ ਅਭਿਆਸ ਹੁੰਦਾ, ਤੇ ਮਾਨੋ ਜਿਹੜੇ ਸੂਰਬੀਰਾਂ ਦੇ ਜੰਗਾਂ ਯੁੱਧਾਂ ਦੇ ਦੌਰਾਨ ਵਸਤਰਾਂ ਦੇ ਉੱਪਰ ਖੂਨ ਦੇ ਛਿੱਟੇ ਪਏ ਨੇ, ਸਤਿਗੁਰੂ ਕਹਿੰਦੇ ਇਹ ਉਪਮਾ ਬਣ ਰਹੀ ਆ ਜਿਵੇਂ ਘੋਲ ਕੇ ਕੇਸਰ ਪਾਇਆ ਹੋਵੇ। ਸਰੋਨ ਪਰੇ ਪਟ ਬੀਰਨ ਕੇ ਉਪਮਾ ਜਨ ਘੋਰ ਕੇ ਕੇਸਰ ਡਾਰੀ, ਖੇਲਤ ਫਾਗ ਕੇ ਬੀਰ ਲਰੇ ਨਵਲਾ ਸੀ ਲੀਏ ਕਰਵਾਰ ਕਰਾਰੀ। ਹੁਣ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਨੇ ਸਿੱਖਾਂ ਨੂੰ ਮੁਖਾਤਬ ਹੋ ਕੇ ਕਿਹਾ, ਸਿੱਖੋ ਸ਼ਸਤਰ ਕੇ ਅਧੀਨ ਹੈ ਰਾਜ, ਜੋ ਨਾ ਧਰੈ ਤਿਸ ਬਿਗਰੈ ਕਾਜ, ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ, ਕਮਰ ਕਸਾ ਕਰ ਦਿਓ ਦਿਖਾਈ, ਹਮਰੀ ਖੁਸ਼ੀ ਹੋਏ ਅਧਿਕਾਈ। ਪਰ ਜਿਵੇਂ ਉਹ ਅਸਲੀਅਤ ਤੋਂ ਦੂਰ ਚਲੇ ਗਏ, ਅਸਲੀਅਤ ਤਾਂ ਇਹ ਸੀ ਜਿਹੜੀ ਅੱਜ ਦੋਵੇਂ ਵਕਤ ਗੁਰੂ ਘਰ ਚੋਂ ਆਵਾਜ਼ ਆਉਂਦੀ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਕਿਉਂ ਹਕੂਮਤਾਂ ਤੋਪਾਂ ਤੇ ਟੈਂਕ ਚਾੜ੍ਹ ਕੇ ਹਰਿਮੰਦਰ ਸਾਹਿਬ ਤੇ ਅਕਾਲ ਤਖਤ ਸਾਹਿਬ ਤੇ ਹਮਲਾ ਕਰਨ ਲਈ ਆਈਆਂ? ਕਿਉਂਕਿ ਇੱਥੇ ਹਰਨਾਕਸ਼ ਨੂੰ ਦੁਸ਼ਟ ਕਿਹਾ ਤੇ ਪ੍ਰਹਲਾਦ ਨੂੰ ਇੱਥੇ ਸਤਿਗੁਰੂ ਜੀ ਨੇ ਮੁੱਖ ਨਾਇਕ ਮੰਨਿਆ। ਪਰ ਉਹ ਨਹੀਂ ਚਾਹੁੰਦੇ ਵੀ ਕਿਤਿਓਂ ਇਹ ਆਵਾਜ਼ ਆਵੇ ਵੀ ਪ੍ਰਹਲਾਦ ਵਰਗੀ ਸੱਚ ਬਿਰਤੀ ਦੇ ਅੱਗੇ ਹਰਨਾਕਸ਼ ਵਰਗਾ ਕੂੜ ਝੂਠ ਹਾਰ ਗਿਆ। ਉਹਨਾਂ ਨੂੰ ਨਹੀਂ ਚੰਗਾ ਲੱਗਦਾ, ਕਿਉਂਕਿ ਜੇ ਕੋਈ ਬੋਲੇ ਸੱਚ ਕੂੜਾ ਜਲ ਜਾਵੇ। ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ, ਕਹਿਣ ਲੱਗੇ ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ, ਨਾਮ ਰੰਗ ਇਹ ਮਨ ਤ੍ਰਿਪਤਾਨੋ। ਕਹਿੰਦੇ ਜਦੋਂ ਇਹ ਮਨ ਨਾਮ ਦੇ ਪਿਆਰ ਵਿੱਚ ਰੰਗ ਵਿੱਚ ਰੰਗਿਆ ਗਿਆ ਤੇ ਤ੍ਰਿਪਤ ਹੋ ਗਿਆ। ਬਹੁਰ ਨ ਕਤਹੂ ਧਾਮੋ ਰੇ, ਫਿਰ ਕਹਿੰਦੇ ਇਹ ਮਨ ਹੁਣ ਦੌੜਦਾ ਨਹੀਂ ਹੈ। ਪਹਿਲਾਂ ਤੇ ਮਨ ਜਿਹੜਾ ਸੀ ਉਹ ਤ੍ਰਿਸ਼ਨਾ ਦੇ ਅਧੀਨ ਦੌੜਿਆ ਫਿਰਦਾ ਸੀ, ਕਿਉਂਕਿ ਸਾਧੋ ਇਹ ਮਨ ਥਿਰ ਨਾ ਰਹਾਈ, ਚੰਚਲ ਤ੍ਰਿਸ਼ਨਾ ਸੰਗ ਬਸਤ ਹੈ, ਜਾਨ ਤੇ ਥਿਰ ਨਾ ਰਹਾਈ।
ਪਰ ਜਦੋਂ ਤ੍ਰਿਸ਼ਨਾ ਬੁੱਝ ਗਈ, ਸੰਤੋਖ ਆ ਗਿਆ, ਜਿਹੜਾ ਮਨ ਸੀ ਨਾਮ ਦੇ ਪ੍ਰੇਮ ਰੂਪੀ ਰੰਗ ਵਿੱਚ ਰੰਗਿਆ ਗਿਆ। ਅੱਜ ਭਾਵੇਂ ਅਸੀਂ ਬੜੀ ਵੱਡੀ ਤਰੱਕੀ ਕਰ ਲਈਏ, ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਸਿੱਖਾ ਇੱਥੇ ਚਾਲੀ ਗੰਜ ਖਜ਼ਾਨੇ ਜਿਹੜੇ ਸੀ ਕਾਰੂ ਨੇ ਜੋੜੇ ਸੀ, ਕੋਈ ਸੋਨੇ ਦਾ ਗੰਜ, ਕੋਈ ਚਾਂਦੀ ਦਾ, ਕੋਈ ਹੀਰਿਆਂ ਦਾ, ਕੋਈ ਜਵਾਹਰਾਤ, ਤੇ ਐਵੇਂ ਚਾਲੀ ਵੱਖਰੇ ਵੱਖਰੇ ਗੰਜ ਸਨ। ਪਰ ਸਿੱਖਾ ਤੇਰੇ ਕੋਲ ਤਾਂ ਸੀਸ ਗੰਜ, ਸ਼ਹੀਦ ਗੰਜ, ਤੇਰੇ ਕੋਲ ਤਾਂ ਇਹੋ ਜਿਹਾ ਖਜ਼ਾਨਾ ਹੈ। ਪਰ ਜੇ ਫਿਰ ਵੀ ਤੂੰ ਵੇਖੇਂ ਤੇ ਇੱਥੇ ਕੇਵਲ ਚਾਲੀ ਗੰਜ ਨਹੀਂ, ਤੇਰੇ ਕੋਲ ਕਰੋੜਾਂ ਗੰਜ ਧਨ ਦੇ ਹੋਣ, ਤੇਰੀਆਂ ਉੱਚੀਆਂ ਅਟਾਰੀਆਂ ਤੇ ਤੇਰੇ ਨਾਮ ਦੇ ਝੰਡੇ ਝੁੱਲਦੇ ਹੋਣ, ਤੇਰੀ ਇੰਨੀ ਪ੍ਰਸਿੱਧੀ ਹੋਵੇ ਤੂੰ ਇੱਕ ਨੂੰ ਆਵਾਜ਼ ਮਾਰੇ ਸਾਰੇ ਤੇਰੇ ਨਾਲ ਤੁਰ ਪੈਣ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਜੇ ਤੂੰ ਆਪਣੇ gurugobind ਸਿੰਘ ਦੇ ਰੰਗ ਵਿੱਚ ਨਹੀਂ ਰੰਗਿਆ ਗਿਆ ਤੇ ਸਭ ਕੁਝ ਵਿਅਰਥ ਹੈ। ਕਵੀ ਸੰਤੋਖ ਸਿੰਘ ਹੋਣਾਂ ਲਿਖਿਆ, ਕਹਿਣ ਲੱਗੇ, ਕੋਟਨ ਕੋਸ਼ ਕੇ ਕੋਸ਼ ਭਰੇ, ਬਹੁ ਰੰਗ ਤੁਰੰਗ ਕੁਰੰਗ ਸੁਰੰਗੇ, ਕੰਚਨ ਪੈਰ ਜੰਜੀਰ ਬੱਧੇ ਨਿਤ ਝੁੱਲੇ ਅਟਾਰੀ ਸੰਗ ਮਤੰਗੇ, ਆਂਗਨ ਮੈਂ ਅੰਗਨਾ ਅਰ ਅੰਗਨਾ ਮੈਂ ਆਂਗਨ, ਜਿਨ੍ਹਾਂ ਦੇਖ ਮਨ ਚਾਉ ਉਠੰਦੇ, ਏਤੇ ਭਏ ਬਾਦ ਜੋ ਪੈ gurugobind ਸਿੰਘ ਕੇ ਰੰਗ ਨ ਰੰਗੇ। ਹੁਣ ਹੋਲਾ ਮਹੱਲਾ ਕੀ ਆ ਕਿ ਆਪਣੇ ਗੁਰੂ ਦੇ ਰੰਗ ਵਿੱਚ ਰੰਗੇ ਜਾਓ। ਉਹ ਰੰਗ ਜਿਹਦਾ ਜ਼ਿਕਰ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਰ ਰਹੇ ਨੇ ਕਿ ਗੁਰ ਪ੍ਰਸਾਦ ਮੇਰਾ ਮਨ ਵਸਿਆ, ਜੋ ਮੰਗੋ ਸੋ ਪਾਵੋ ਰੇ, ਨਾਮ ਰੰਗ ਇਹ ਮਨ ਤ੍ਰਿਪਤਾਨੋ, ਬਹੁਰ ਨ ਕਤਹੂ ਧਾਵੋ ਰੇ, ਹਮਰਾ ਠਾਕੁਰ ਸਭ ਤੇ ਉੱਚਾ, ਰੈਣ ਦਿਨਸ ਤਿਸ ਗਾਵੋ ਰੇ। ਕਹਿਣ ਲੱਗੇ ਜਿਸ ਠਾਕੁਰ, ਜਿਸ ਮਾਲਕ ਨਾਲ ਅਸੀਂ ਜੁੜੇ ਹਾਂ, ਉਹ ਸਭ ਤੋਂ ਉੱਚਾ ਹੈ। ਠਾਕੁਰ ਲਫ਼ਜ਼ ਜਾਂ ਤਾਂ ਪਹਿਲਾਂ ਪੱਥਰਾਂ ਲਈ ਵਰਤਿਆ ਜਾਂਦਾ ਸੀ ਜਾਂ ਜਗੀਰਦਾਰਾਂ ਲਈ, ਇੱਕ ਰਾਜਪੂਤ ਘਰਾਣਾ ਵੀ ਹੈ, ਉਹਨਾਂ ਲਈ ਵੀ ਠਾਕੁਰ ਸ਼ਬਦ ਦੀ ਵਰਤੋਂ ਹੁੰਦੀ ਸੀ। ਪਰ ਸਤਿਗੁਰੂ ਜੀ ਨੇ ਠਾਕੁਰ ਸ਼ਬਦ ਪਰਮਾਤਮਾ ਲਈ ਵਰਤਿਆ, ਕਿਉਂਕਿ ਠਾਕੁਰ ਹਮਰਾ ਸਦ ਬੋਲੰਤਾ, ਉਹ ਐਸਾ ਠਾਕੁਰ ਹੈ, ਠਾਕੁਰ ਮੈਂ ਤੇਰੀ ਠੁਕਰਾਈ। ਆ ਦੁਨਿਆਵੀ ਤੌਰ ਤੇ ਕੋਈ ਕਰੋੜਪਤੀ, ਕੋਈ ਖਰਬਾਂਪਤੀ, ਕੋਈ ਸੈਨਾਪਤੀ, ਕੋਈ ਕੁਲਪਤੀ, ਕੋਈ ਰਾਸ਼ਟਰਪਤੀ, ਪਰ ਪ੍ਰਾਣਪਤੀ ਇੱਕੋ ਹੀ ਜੇ। ਰਾਸ਼ਟਰਪਤੀ ਦੇ ਅੰਦਰ ਵੀ ਜਿਹੜੇ ਪ੍ਰਾਣ ਨੇ ਨਾ, ਉਹ ਉਸ ਪ੍ਰਾਣਪਤੀ ਦੇ ਨੇ। ਜਦੋਂ ਉਹ ਚਾਵੇ ਪ੍ਰਾਣ ਬਾਹਰ ਕੱਢ ਲੇ ਤੇ ਰਾਸ਼ਟਰਪਤੀ ਵੀ ਉੱਥੇ ਹੀ ਸੌਂ ਸਕਦਾ ਹੈ। ਕਰੋੜਾਂਪਤੀ, ਕੁਲਪਤੀ, ਸੈਨਾਪਤੀ, ਪ੍ਰਾਣਪਤੀ ਕੇਵਲ ਇੱਕੋ ਹੈ। ਇਸ ਕਰਕੇ ਹਮਰਾ ਠਾਕੁਰ ਸਭ ਤੇ ਉੱਚਾ, ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ। ਉਹ ਕਿੱਡਾ ਉੱਚਾ ਹੈ? ਸਾਹਿਬ ਕਹਿੰਦੇ ਏਵਡ ਉੱਚਾ ਹੋਵੈ ਕੋਏ, ਤਿਸ ਉੱਚੇ ਕੋ ਜਾਣੈ ਸੋਏ। ਦੁਨਿਆਵੀ ਤੌਰ ਤੇ ਜਿਹੜਾ ਉੱਚਾ ਪਰਬਤ ਉਹ ਕਦੇ ਡੂੰਘਾ ਸਮੁੰਦਰ ਨਹੀਂ ਹੁੰਦਾ, ਤੇ ਜਿਹੜਾ ਡੂੰਘਾ ਸਮੁੰਦਰ ਹੋਵੇ ਕਦੇ ਉੱਚਾ ਪਰਬਤ ਨਹੀਂ ਹੁੰਦਾ। ਪਰਮਾਤਮਾ ਬਾਰੇ ਆਖਿਆ ਤੂੰ ਪਰਬਤ ਮੇਰਾ ਓਹਲਾ ਰਾਮ।
ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਤੂੰ ਸਾਗਰੋ ਰਤਨਾਗਰੋ ਹਉ ਸਾਰ ਨਾ ਜਾਣਾ ਤੇਰੀ ਰਾਮ। ਹਮਰਾ ਠਾਕੁਰ ਸਭ ਤੇ ਉੱਚਾ, ਰੈਣ ਦਿਨਸ ਤਿਸ ਗਾਮੋ ਰੇ। ਕਹਿੰਦੇ ਅੱਠੇ ਪਹਿਰ ਚੌਵੀ ਘੰਟੇ ਅਸੀਂ ਉਹਨੂੰ ਸਮਰਪਿਤ ਹੋਣਾ। ਕੇਵਲ ਇੱਕ ਘੰਟੇ ਦੇ ਚੌਂਕੜੇ ਨੂੰ ਸਿਮਰਨ ਨਹੀਂ ਕਿਹਾ ਜਾਂਦਾ ਕਿ ਬਾਕੀ ਤੇਈ ਘੰਟੇ ਆਪਾਂ ਉਹ ਤੋਂ ਬੇਮੁਖ ਰਹਿਣਾ। ਇੱਕ ਇੱਕ ਛਿੰਨ, ਇੱਕ ਇੱਕ ਪਲ ਅਸੀਂ ਉਹਦੀ ਸਿਮਰਤੀ ਨੂੰ ਆਪਣੇ ਮਨ ਵਿੱਚ ਵਸਾਉਣਾ, ਉਹਨੂੰ ਕਦੇ ਆਪਣੀ ਜ਼ਿੰਦਗੀ ਤੋਂ ਆਪਾਂ ਵਿਸਾਰਨਾ ਨਹੀਂ। ਸੋ ਕਿਉ ਬਿਸਰੈ ਜਿਨ ਸਭ ਕਿਛ ਦੀਆ। ਕਹਿੰਦੇ ਉਹ ਕਿਉਂ ਵਿਸਰੇ? ਸਭੇ ਗੱਲਾਂ ਵਿਸਰਨ, ਇੱਕੋ ਵਿਸਰ ਨਾ ਜਾਏ। ਸਭ ਕੁਝ ਵਿਸਰ ਜਾਏ ਪਰ ਉਹ ਨਹੀਂ ਵਿਸਰਨਾ ਚਾਹੀਦਾ। ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ, ਸੋ ਕਿਉ ਮਨੋ ਵਿਸਾਰੀਐ, ਮਨੋ ਕਿਉ ਵਿਸਾਰੀਐ, ਏਵੜ ਦਾਤਾ ਜੇ ਅਗਨ ਮੈਂ ਆਹਾਰ ਪਚਾਵੇ।